ਚੌਦਾਂ ਅਗਸਤ ਦੋ ਹਜ਼ਾਰ ਚੌਵੀ ਹੈ। ਅੱਜ ਸ਼ਾਮ ਨੂੰ ਸੱਤ ਵਜੇ ਆਹ ਘੱਗਰ ਦਰਿਆ ਦਾ ਚਾਂਦਪੁਰਾ ਸਾਈਫਨ, ਕੱਲ੍ਹ ਨਾਲੋਂ ਪਾਣੀ ਹੈ ਜਿਹੜਾ ਉਹ ਦੋ ਢਾਈ ਫੁੱਟ ਦੇ ਕਰੀਬ ਵੱਧ ਚੁੱਕਿਆ ਹੈ। ਤੇ ਵੱਡੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਆਹ ਦੇਖੋ ਤੁਸੀਂ, ਇਹ ਪੁਲ ਹੈ ਜਿਹੜੇ ਤਿੰਨ ਪੁਲ ਤਿੰਨ ਪੁਲ ਹੈ ਜਿਹੜੇ ਬਿਲਕੁਲ ਬੰਦ ਹੋ ਚੁੱਕੇ ਹੈ। ਤੇ ਪਿੱਛੋਂ ਜਿਹੜਾ ਬੂਟੀ ਵਗੈਰਾ, ਉਹ ਬੂਟੀ ਵਗੈਰਾ ਆ ਕੇ ਹੋਰ ਪੁਲਾਂ ਦੇ ਵਿੱਚ ਫਸ ਰਹੀ ਹੈ। ਆਹ ਜਿਹੜੇ ਪੁਲਾਂ 'ਚ ਦਰਖਤ ਵਗੈਰਾ ਫਸੇ ਹੈ, ਇਹ ਜਿਸ ਤਰ੍ਹਾਂ ਪਿੱਛੋਂ ਬੂਟੀ ਹੋਰ ਘਾਹ ਫੂਸ ਆ ਰਿਹਾ, ਇਹ ਆ ਕੇ ਇਹਨਾਂ ਪੁਲਾਂ ਨੂੰ ਵੀ ਬੰਦ ਕਰੂਗਾ। ਸੋ ਘੱਗਰ ਦੇ ਇਹਨਾਂ ਪੁਲਾਂ ਦੀ ਸਫਾਈ ਬਹੁਤ ਜ਼ਰੂਰੀ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਪੋਕਲੈਨ ਮਸ਼ੀਨ ਹੈ ਜਿਹੜੀ ਉਹ ਇੱਥੇ ਭੇਜੀ ਜਾਵੇ ਤਾਂ ਕਿ ਪੁਲਾਂ ਦੀ ਸਫਾਈ ਹੋ ਸਕੇ। ਇਹ ਸਾਈਫਨ ਇਸ ਤਰ੍ਹਾਂ ਬਣਿਆ ਹੋਇਆ ਇੱਥੇ ਆ ਘੱਗਰ ਜਾ ਰਹੀ ਹੈ, ਘੱਗਰ ਦੇ ਉੱਤੋਂ ਦੀ ਇਹ ਭਾਖੜਾ ਮੇਨ ਬ੍ਰਾਂਚ ਹੈ ਤੇ ਆ ਦੂਸਰੀ ਤਰਫ ਫੇਰ ਘੱਗਰ ਨਿਕਲਦੀ ਹੈ। ਇਸੇ ਕਰਕੇ ਇੱਥੇ ਇਹ ਸਮੱਸਿਆ ਪੈਦਾ ਹੁੰਦੀ ਹੈ, ਕਿਉਂਕਿ ਲਗਭਗ ਉੱਨੀ ਸੌ ਚੁਰੰਜਾ ਦੇ ਵਿੱਚ ਜਦੋਂ ਇਹ ਭਾਖੜਾ ਮੇਨ ਬ੍ਰਾਂਚ ਨਿਕਲੀ ਹੈ, ਉਦੋਂ ਇਹ ਸਾਈਫਨ ਬਣੀ ਸੀ। ਇੱਕੀ ਦਰਵਾਜ਼ੇ ਹੈ ਇਹਦੇ, ਅਸੀਂ ਸਾਡੀ ਬੋਲੀ 'ਚ ਇਹਨਾਂ ਨੂੰ ਦਰਵਾਜ਼ੇ ਕਹਿੰਦੇ ਹਾਂ। ਇੱਕੀ ਪੁਲ ਹੈ ਜਿਹੜੇ ਇਸ ਪਾਣੀ ਨੂੰ ਕ੍ਰੋਸ ਕਰਦੇ ਆ। ਜਦੋਂ ਇਹਨਾਂ 'ਚੋਂ ਹੌਲੀ ਹੌਲੀ ਪੁਲ ਬੰਦ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਪਿੱਛੇ ਪਾਣੀ ਹੈ ਜਿਹੜਾ ਉਹ ਚੜ੍ਹਨਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਚਾਂਦਪੁਰਾ ਬੰਨ੍ਹ ਹੈ ਜਿਹੜਾ ਇਸ ਸਾਈਡ 'ਤੇ ਬਣਿਆ ਹੋਇਆ, ਉਹ 'ਤੇ ਦਬਾਅ ਵੱਧਦਾ। ਜਿਵੇਂ ਪਿਛਲੇ ਸਾਲ ਪੰਦਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਸਵੇਰੇ ਪੰਜ ਵਜੇ ਚਾਂਦਪੁਰਾ ਬੰਨ੍ਹ ਟੁੱਟ ਗਿਆ ਸੀ ਅਤੇ ਹਜ਼ਾਰਾਂ ਏਕੜ ਫਸਲ ਸੀ ਤਬਾਹ ਕਰਤੀ ਸੀ, ਪਿੰਡਾਂ 'ਚ ਪਾਣੀ ਭਰ ਗਿਆ ਸੀ। ਪੰਜਾਬ ਅਤੇ ਹਰਿਆਣੇ ਦੇ ਬਾਰਡਰ ਨਾਲ ਲੱਗਦੇ ਪਿੰਡ ਹੈ ਜਿਹੜੇ, ਜ਼ਿਲ੍ਹਾ ਫਤਿਹਾਬਾਦ ਦੇ ਹਰਿਆਣੇ ਦੇ ਅਤੇ ਜ਼ਿਲ੍ਹਾ ਮਾਨਸਾ ਦੇ ਦਰਜਨਾਂ ਹੀ ਪਿੰਡ ਹੈ ਜਿਹੜੇ ਪ੍ਰਭਾਵਿਤ ਹੁੰਦੇ ਆ ਇਹਦੇ ਤੋਂ। ਕੱਲ੍ਹ ਪਾਣੀ ਹੈ ਜਿਹੜਾ ਡੇਢ ਕੁ ਫੁੱਟ ਸੀ, ਚੌਵੀ ਘੰਟਿਆਂ ਦੇ ਵਿੱਚ ਦੋ ਢਾਈ ਫੁੱਟ ਪਾਣੀ ਹੈ ਜਿਹੜਾ ਉਹ ਵਧਿਆ। ਆ ਤੁਸੀਂ ਦੇਖ ਸਕਦੇ ਹੋ ਜਿਹੜੇ ਪੁਲ ਬਿਲਕੁਲ ਬੰਦ ਹੈਗੇ, ਉਹ ਜਿਹੜਿਆਂ ਦੇ ਵਿੱਚ ਦਰਖਤ ਵਗੈਰਾ ਫਸੇ ਹੋਏ ਹੈ ਉਹ ਵੀ ਨਜ਼ਰ ਆ ਰਹੇ ਆ ਤੇ ਪਿੱਛੋਂ ਕਿੰਨਾ ਕੁਛ ਘੱਗਰ ਨਾਲ ਵਹਾ ਕੇ ਲੈ ਕੇ ਆ ਰਿਹਾ। ਇਹਦਾ ਇਸੇ ਕਰਕੇ ਖਤਰਾ ਹੈ ਕਿਉਂਕਿ ਜਦੋਂ ਪੁਲ ਬੰਦ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਫਿਰ ਪਿੱਛੇ ਪਾਣੀ ਵਧਣਾ ਸ਼ੁਰੂ ਹੋ ਜਾਂਦਾ ਹੈ, ਜਿਹਦਾ ਬੰਨ੍ਹ 'ਤੇ ਦਬਾਅ ਵੱਧਦਾ ਹੈਗਾ। ਇਹ ਜਿਹੜਾ ਘੱਗਰ ਦਾ ਦੂਜਾ ਪਾਸਾ ਹੈ, ਇੱਧਰ ਪਾਣੀ ਨਿਕਲਦਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਜਿਹੜੇ ਤਿੰਨ ਪੁਲ ਬਿਲਕੁਲ ਬੰਦ ਹੈ। ਮੱਛੀਆਂ ਕਿਵੇਂ ਛਾਲਾਂ ਮਾਰ ਰਹੀਆਂ ਵਿੱਚੋਂ। ਆਹ ਤਿੰਨ ਪੁਲ ਬਿਲਕੁਲ ਬੰਦ ਹੋ ਚੁੱਕੇ ਆ।